ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਕੋਲ ਰਾਇਲ ਗੰਨ ਹਾਊਸ ਤੇ ਦੂਸਰੀ ਵਾਰ ਕੰਧ ਪਾੜ ਕੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਤੇ ਦੁਕਾਨਦਾਰ ਸੁਰੇਸ਼ ਅਰੋੜਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਦੇਰ ਰਾਤ ਮੇਰੀ ਦੁਕਾਨ ਤੇ ਕੰਧ ਪਾੜ ਕੇ ਚੋਰਾਂ ਵੱਲੋਂ ਅੰਦਰ ਦਾਖਲ ਹੋ ਕੇ ਉਹਨਾਂ ਵੱਲੋਂ ਮੇਰੀ ਦੁਕਾਨ ਤੋਂ ਅੱਠ ਪਿਸਤੌਲਾਂ ਤੇ ਛੇ ਲੱਖ ਰੁਪਏ ਨਗਦ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਅੱਠ ਮਹੀਨੇ ਪਹਿਲਾਂ ਵੀ ਮੇਰੀ ਦੁਕਾਨ ਤੇ ਚੋਰੀ ਹੋਈ ਸੀ, ਜਿਨ੍ਹਾਂ ਵਿੱਚੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿਹੜੇ ਪਹਿਲੇ ਵੀ ਚੋਰੀ ਹੋਈ ਸੀ, ਉਸ ਵਿੱਚ ਕੋਈ ਅਜੇ ਤੱਕ ਚੋਰਾਂ ਦਾ ਸੁਰਾਗ ਨਹੀਂ ਮਿਲਿਆ। ਹੁਣ ਦੁਬਾਰਾ ਮੇਰੀ ਦੁਕਾਨ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉੱਥੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਏਸੀਪੀ ਵਰਿੰਦਰ ਖੋਸਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਰਾਇਲ ਗਨ ਹਾਊਸ ਤੇ ਦੋ ਨੌਜਵਾਨਾਂ ਵੱਲੋਂ ਕੰਧ ਪਾੜ ਕੇ ਅੰਦਰ ਦਾਖਲ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਅਸੀਂ ਮੌਕੇ ਤੇ ਪੁੱਜੇ ਹਾਂ, ਜਾਂਚ ਕਰ ਰਹੇ ਹਾਂ, ਸੀਸੀਟੀਵੀ ਵੀਡੀਓ ਵੀ ਕਬਜ਼ੇ ਵਿੱਚ ਲੈ ਲਈ ਹੈ ਤੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਜੀ ਸਰ, ਕੀ ਗੱਲ ਹੋਈ ਹੈ ਜੀ?
ਇਹ ਜੀ ਇੱਥੇ ਅ, ਭੰਡਾਰੀ ਪੁਲ ਦੇ ਨਾਲ ਹੀ ਸ਼ਿਮਲਾ ਪ੍ਰੈਸ ਆ, ਉੱਥੇ ਰਾਇਲ ਗਨ ਹਾਊਸ ਆ, ਜਿਨ੍ਹਾਂ ਦੇ ਓਨਰ ਸੁਰੇਸ਼ ਅਰੋੜਾ। ਉਹਨਾਂ ਵੱਲੋਂ ਸਾਨੂੰ ਅੱਜ ਕਰੀਬ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਰਾਤ ਨੂੰ ਅ, ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਨੇ ਜੀ।
ਸਰ, ਕਿੰਨਾ ਕੈਸ਼ ਲੈ ਕੇ, ਕਿੰਨਾ ਵੈਪਨ ਲੈ ਕੇ?
ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਉਹ ਵੈਪਨ ਦਾ ਆਪਣਾ ਹਿਸਾਬ ਕਿਤਾਬ ਵੀ ਲਾ ਰਹੇ ਨੇ ਤੇ ਆਪਣਾ ਲਾਸਟ ਡੇ ਦਾ ਕੈਸ਼ ਵੀ ਕਾਊਂਟ ਕਰ ਰਹੇ ਆ। ਜੋ ਵੀ ਸਟੇਟਮੈਂਟ ਉਹ ਦਿੰਦੇ ਆ, ਉਸ ਦੇ ਮੁਤਾਬਕ ਅਸੀਂ ਐਫ I R ਦਰਜ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਜੀ।
ਸਰ, ਇੱਥੇ ਪਹਿਲੇ ਵੀ ਹੋਈ ਸੀ ਕੋਈ ਆਪਣਾ ਅੱਠ ਕੁ ਮਹੀਨੇ ਪਹਿਲੇ?
ਕੁਝ ਸੱਤ ਅੱਠ ਮਹੀਨੇ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ।
ਐ- ਏਦਾਂ ਹੀ ਹੋਈ ਸਰ, ਜਿੱਦਾਂ ਕਿ ਨਾਮ ਦੁਕਾਨ ਅੱਜ ਤੋੜੀ ਗਈ ਇਹਨਾਂ ਵੱਲੋਂ, ਅ, ਚੋਰਾਂ ਵੱਲੋਂ, ਏਦਾਂ ਹੀ ਹੋਈ ਸੀ?
ਬਿਲਕੁਲ, ਪਹਿਲਾਂ ਵੀ ਪਾੜ ਲਾ ਕੇ ਹੋਈ ਸੀ ਜੀ ਇੱਥੇ ਚੋਰੀ।
ਸੀਸੀਟੀਵੀ ਕੋਈ ਮਿਲੀ ਹੈ?
ਬਿਲਕੁਲ ਜੀ, ਮੌਕੇ ਤੋਂ ਸੀਸੀਟੀਵੀ ਮਿਲੀ ਆ, ਜੋ ਕਿ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਅੱਗੇ ਉਸ ਚੀਜ਼ ਨੂੰ ਯੂਜ਼ ਕਰਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ।
ਸਰ, ਕਿੰਨੇ ਕਿੰਨੇ ਕੁ ਆਪਣਾ ਨੌਜਵਾਨ ਹੈ ਜਿਹਨਾਂ ਲੁੱਟ ਕੇ?
ਹਜੇ ਤੱਕ ਦੋ ਨੌਜਵਾਨ ਸਾਹਮਣੇ ਆਏ ਨੇ ਜੀ।